10ਵੀਂ ਕਲਾਸ ਦੇ ਬਹੁਤ ਹੀ ਪਿਆਰੇ ਬੱਚਿਓ, ਹੁਣ ਆਪਾਂ ਜਿਹੜੀ ਆਪਣੇ ਸਾਇੰਸ ਵਿਸ਼ੇ ਦੇ ਪਹਿਲੇ ਪਾਠਾਂ ਦੀ ਦੁਹਰਾਈ ਦੀ ਗੱਲ ਕਰਾਂਗੇ। ਤਾਂ ਜਿਵੇਂ ਕਿ ਸਾਇੰਸ ਦਾ ਪਹਿਲਾ ਪਾਠ, ਜਿਸ ਦਾ ਨਾਮ ਹੈ ਕਿ ਰਸਾਇਣਿਕ ਕਿਰਿਆਵਾਂ ਅਤੇ ਸਮੀਕਰਨਾਂ, ਉਸ ਦਾ ਆਪਾਂ ਜਿਹੜਾ ਉਸ ਦੇ ਅੰਦਰਲੇ ਪ੍ਰਸ਼ਨ ਜਿਹੜੇ ਹੈਗੇ ਅਧਿਆਇ ਦੇ, ਸਭ ਤੋਂ ਪਹਿਲਾਂ ਉਹਦਾ ਆਪਾਂ ਅਧਿਐਨ ਕਰਾਂਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਪਹਿਲਾ ਪ੍ਰਸ਼ਨ ਹੈਗਾ ਕਿ ਹਵਾ ਵਿੱਚ ਜਲਾਉਣ ਤੋਂ ਪਹਿਲਾਂ ਮੈਗਨੀਸ਼ੀਅਮ ਰਿਬਨ ਨੂੰ ਸਾਫ਼ ਕਿਉਂ ਕੀਤਾ ਜਾਂਦਾ ਹੈ? ਕਾਰਨ ਸਪਸ਼ਟ ਜਿਹਾ ਹੈਗਾ ਉਸ ਦਾ, ਤੁਹਾਨੂੰ ਪਾਠ ਸਮਝਾਇਆ ਸੀ ਕਿ ਮੈਗਨੀਸ਼ੀਅਮ ਰਿਬਨ ਨੂੰ ਹਵਾ ਵਿੱਚ ਪਏ ਰਹਿਣ ਤੇ ਉਸ ਦੇ ਉੱਪਰ ਮੈਗਨੀਸ਼ੀਅਮ ਆਕਸਾਈਡ ਦੀ ਪਰਤ ਜੰਮ ਜਾਂਦੀ ਹੈ। ਤਾਂ ਉਸ ਮੈਗਨੀਸ਼ੀਅਮ ਆਕਸਾਈਡ ਦੀ ਪਰਤ ਜਿਹੜੀ ਹੈਗੀ ਆ, ਉਹ ਮੈਗਨੀਸ਼ੀਅਮ ਰਿਬਨ ਨੂੰ ਜਲਨ ਨਹੀਂ ਦਿੰਦੀ। ਤਾਂ ਇਸ ਕਰਕੇ ਉਸ ਰਿਬਨ ਨੂੰ ਜਲਾਉਣ ਤੋਂ ਪਹਿਲਾਂ, ਹਵਾ ਵਿੱਚ ਜਲਾਉਣ ਤੋਂ ਪਹਿਲਾਂ ਉਸ ਨੂੰ ਰੇਗਮਾਰ ਨਾਲ ਸਾਫ਼ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਦੂਸਰਾ ਪ੍ਰਸ਼ਨ ਹੈ ਕਿ ਹੇਠ ਲਿਖੀਆਂ ਰਸਾਇਣਿਕ ਕਿਰਿਆਵਾਂ ਦੀਆਂ ਸੰਤੁਲਿਤ ਸਮੀਕਰਨਾਂ ਲਿਖੋ। ਆਪਾਂ ਨੂੰ ਪ੍ਰਸ਼ਨ ਦੇ ਵਿੱਚ ਜਿਵੇਂ ਪਹਿਲਾ ਪਾਰਟ ਦਿੱਤਾ ਹੋਇਆ ਕਿ ਹਾਈਡਰੋਜਨ ਪਲੱਸ ਕਲੋਰੀਨ, ਉਸ ਤੋਂ ਬਣਿਆ ਹਾਈਡਰੋਜਨ ਕਲੋਰਾਈਡ। ਤਾਂ ਆਪਾਂ ਨੂੰ ਜਿਹੜਾ ਇਹ ਪੇਪਰ ਵਿੱਚ ਆਵੇਗਾ, ਆਪਾਂ ਨੂੰ ਇਸ ਦੇ ਸੰਕੇਤ ਪਤਾ ਹੋਣੇ ਚਾਹੀਦੇ ਆ, ਤਾਂ ਹੀ ਆਪਾਂ ਉਸ ਬਾਰੇ ਸਹੀ ਲਿਖ ਸਕਦੇ ਹੈਗੇ ਹਾਂ। ਜਿਵੇਂ ਕਿ ਹਾਈਡਰੋਜਨ ਦਾ ਫਾਰਮੂਲਾ ਆਪਾਂ ਨੂੰ ਪਤਾ ਹੈ H2 ਹੁੰਦਾ ਤੇ ਕਲੋਰੀਨ ਦਾ ਫਾਰਮੂਲਾ Cl2 ਹੁੰਦਾ ਤੇ ਹਾਈਡਰੋਜਨ ਕਲੋਰਾਈਡ ਦਾ ਫਾਰਮੂਲਾ ਜਿਹੜਾ ਹੈਗਾ ਉਹ HCl ਹੁੰਦਾ। ਤਾਂ ਆਪਾਂ ਨੂੰ ਪੁੰਜ ਸੰਰਖਣ ਦੇ ਸਿਧਾਂਤ ਦੇ ਅਨੁਸਾਰ ਰਸਾਇਣਿਕ ਕਿਰਿਆ ਦੇ ਖੱਬੇ ਪਾਸੇ ਅਤੇ ਸੱਜੇ ਪਾਸੇ ਜਿੰਨੇ ਵੀ ਅਣੂ ਪਏ ਹੈ, ਉਹਨਾਂ ਦੀ ਸੰਖਿਆ ਬਰਾਬਰ ਹੋਣੀ ਚਾਹੀਦੀ ਹੈ। H2 ਸੀ, Cl2 ਸੀ, ਜਦ ਕਿ HCl ਦੇ ਵਿੱਚ ਆਪਣੇ ਕੋਲੇ ਹਾਈਡਰੋਜਨ ਤੇ ਕਲੋਰੀਨ ਇੱਕ ਇੱਕ ਸੀ। ਤਾਂ ਉਧਰਲੇ ਪਾਸੇ ਉਹਨਾਂ ਦੀ ਸੰਖਿਆ 2 2 ਹੈ, ਤਾਂ ਇੱਧਰ HCl ਦੇ ਮੂਹਰੇ ਆਪਾਂ 2 ਲਗਾ ਦਾਂਗੇ। ਤਾਂ ਹੁਣ ਜੇ ਆਪਾਂ ਇਸ ਦੀ ਕਾਊਂਟਿੰਗ ਕਰਕੇ ਦੇਖੀਏ ਤਾਂ ਹਾਈਡਰੋਜਨ ਵੀ 2 ਹੋ ਗਏ, ਕਲੋਰੀਨ ਵੀ 2 ਹੋ ਗਏ ਦੋਨੇ ਪਾਸੇ। ਤਾਂ ਇਸ ਤਰ੍ਹਾਂ ਇਹ ਰਸਾਇਣਿਕ ਕਿਰਿਆ ਜਿਹੜੀ ਆ ਉਹ ਸੰਤੁਲਿਤ ਹੋ ਗਈ। ਤਾਂ ਇਸੇ ਤਰ੍ਹਾਂ ਦੂਸਰੇ ਨੰਬਰ ਤੇ ਆਪਾਂ ਨੂੰ ਦੱਸਿਆ ਇਹਨਾਂ ਨੇ ਬੇਰੀਅਮ ਕਲੋਰਾਈਡ। ਤਾਂ ਬੇਰੀਅਮ ਕਲੋਰਾਈਡ ਦੀ ਕਿਰਿਆ ਕਿਹਦੇ ਨਾਲ ਹੈ? ਐਲੂਮੀਨੀਅਮ ਸਲਫੇਟ ਨਾਲ। ਸਿੱਟੇ ਵਜੋਂ ਕੀ ਬਣਿਆ? ਬੇਰੀਅਮ ਸਲਫੇਟ ਤੇ ਐਲੂਮੀਨੀਅਮ ਕਲੋਰਾਈਡ। ਤਾਂ ਦੇਖਾਂਗੇ, ਬੇਰੀਅਮ ਕਲੋਰਾਈਡ ਦਾ ਫਾਰਮੂਲਾ ਹੈਗਾ BaCl2, aluminium sulphate ਦਾ ਫਾਰਮੂਲਾ ਹੈਗਾ Al2, bracket ਦੇ ਵਿੱਚ ਸਲਫੇਟ ਭਾਵ SO4 ਦੇ ਪੈਰ 'ਚ 3 ਹੈ।
ਤਾਂ ਬਣਿਆ ਕੀ ਹੈ ਇਸ ਤੋਂ ਉਤਪਾਦਾਂ ਵਿੱਚ? ਬੇਰੀਅਮ ਸਲਫੇਟ, ਜਿਸ ਦਾ ਫਾਰਮੂਲਾ BaSO4 ਹੈ, ਤੇ ਐਲੂਮੀਨੀਅਮ ਕਲੋਰਾਈਡ ਬਣਿਆ, ਜਿਸ ਦਾ ਫਾਰਮੂਲਾ AlCl3 ਹੈ। ਤਾਂ ਆਪਾਂ ਕਿਵੇਂ ਕਰਾਂਗੇ? ਜਿਹੜੇ ਅਣੂ ਇੱਧਰ ਪਏ ਹੋਏ ਆ, ਜਿਵੇਂ ਬੇਰੀਅਮ, ਕਲੋਰੀਨ, ਐਲੂਮੀਨੀਅਮ, ਸਲਫਰ ਤੇ ਆਕਸੀਜਨ, ਆਪਾਂ ਪੰਜਾਂ ਨੂੰ ਇੱਕ ਪਾਸੇ ਲਿਖ ਲਾਂਗੇ ਪੇਜ ਦੇ ਤੇ ਵਿਚਾਲੇ ਆਪਾਂ ਲਾਈਨ ਲਗਾ ਲਾਂਗੇ, ਤੇ ਐਵੇਂ ਦੂਸਰੇ ਪਾਸੇ ਉਤਪਾਦ ਵਾਲੇ ਪਾਸੇ ਵੀ ਬੇਰੀਅਮ, ਸਲਫਰ, ਆਕਸੀਜਨ, ਐਲੂਮੀਨੀਅਮ ਤੇ ਕਲੋਰੀਨ ਲਿਖ ਲਾਂਗੇ। ਦੋਨਾਂ ਦੀ ਸੰਖਿਆ ਦੀ ਕਾਊਂਟਿੰਗ ਕਰਾਂਗੇ ਆਪਾਂ। ਤਾਂ ਆਪਾਂ ਜਦੋਂ ਰਸਾਇਣਿਕ ਕਿਰਿਆਵਾਂ ਸੰਤੁਲਿਤ ਕੀਤੀਆਂ ਸੀ, ਤਾਂ ਤੁਹਾਨੂੰ ਪੜਾਅਵਾਰ ਇਸ ਦੇ ਈਵੈਂਟ ਦੱਸੇ ਸੀ ਵੀ ਕਿਵੇਂ ਆਪਾਂ ਉਹਨੂੰ ਸੰਤੁਲਿਤ ਕਰਨਾ। ਸਭ ਤੋਂ ਵੱਡਾ ਜਿਹੜਾ ਯੌਗਿਕ ਹੈਗਾ, ਉਹ ਆਪਾਂ ਪਹਿਲਾਂ ਲੈਣਾ, ਉਸ ਤੋਂ ਆਪਾਂ ਸੰਤੁਲਨ ਕਰਨਾ ਸ਼ੁਰੂ ਕਰਨਾ। ਤਾਂ ਜਦੋਂ ਆਪਾਂ ਸੰਤੁਲਿਤ ਕਰਾਂਗੇ, ਆਪਾਂ ਦੇਖਾਂਗੇ ਕਿ ਬੇਰੀਅਮ ਕਲੋਰਾਈਡ ਦੇ ਮੂਹਰੇ ਆਪਾਂ ਨੂੰ 3 ਲਗਾਉਣਾ ਪਵੇਗਾ ਤੇ ਅਭਿਕਾਰਕਾਂ ਉਤਪਾਦਾਂ ਵਾਲੇ ਪਾਸੇ ਵੀ ਬੇਰੀਅਮ ਸਲਫੇਟ ਦੇ ਮੂਹਰੇ 3 ਤੇ ਐਲੂਮੀਨੀਅਮ ਕਲੋਰਾਈਡ ਦੇ ਮੂਹਰੇ 2 ਲਗਾਉਣਾ ਪਵੇਗਾ, ਜਿਸ ਨਾਲ ਆਪਾਂ ਇਹਨੂੰ ਸੰਤੁਲਿਤ ਕਰ ਸਕਦੇ ਹਾਂ। ਜ਼ਿਆਦਾ ਡਿਟੇਲ ਲਈ ਤੁਸੀਂ ਉਹ ਲੈਕਚਰ ਦੇਖੋ, ਜਿਹੜਾ ਇਸ ਦਾ ਵੀਡੀਓ ਲੈਕਚਰ ਜਿਸ ਵਿੱਚ ਸੰਤੁਲਿਤ ਕੀਤਾ ਗਿਆ, ਉੱਥੋਂ ਤੁਹਾਨੂੰ ਜ਼ਿਆਦਾ ਸਮਝ ਆਵੇਗਾ। ਇਸੇ ਤਰ੍ਹਾਂ ਤੀਸਰਾ ਭਾਗ ਇਸ ਦਾ ਹੈਗਾ ਕਿ ਸੋਡੀਅਮ ਤੇ ਪਾਣੀ ਦੀ ਆਪਸ ਵਿੱਚ ਕਿਰਿਆ ਦੇ ਸਿੱਟੇ ਵਜੋਂ ਸੋਡੀਅਮ ਹਾਈਡਰੋਕਸਾਈਡ ਤੇ ਹਾਈਡਰੋਜਨ ਬਣਦੀ ਹੈ। ਤਾਂ ਸੋਡੀਅਮ ਦਾ ਫਾਰਮੂਲਾ Na ਹੈ, ਪਾਣੀ ਦਾ ਫਾਰਮੂਲਾ H2O ਹੈ, ਸੋਡੀਅਮ ਹਾਈਡਰੋਕਸਾਈਡ ਦਾ ਫਾਰਮੂਲਾ NaOH ਹੈ, ਹਾਈਡਰੋਜਨ ਦਾ ਫਾਰਮੂਲਾ H2 ਹੈ। ਤਾਂ ਸੋਡੀਅਮ ਦੇ ਮੂਹਰੇ 2 ਲਾ ਦਾਂਗੇ ਦੋਨੇ ਪਾਸੇ, ਤੇ ਕਿਉਂਕਿ ਆਪਾਂ ਸਭ ਤੋਂ ਪਹਿਲਾਂ ਇਸ ਦੇ ਵਿੱਚ ਖੱਬੇ ਪਾਸੇ ਜਿਹੜਾ ਪਾਣੀ ਸੀਗਾ, ਉਹਦੀ ਮਾਤਰਾ ਜਿਹੜੀ ਹੈਗੀ ਆ ਉਹ ਵੀ ਦੇਖਾਂਗੇ। ਹਾਈਡਰੋਜਨ ਇੱਧਰਲੇ ਪਾਸੇ 2 ਹੈ, ਜਦ ਕਿ ਉੱਧਰਲੇ ਪਾਸੇ ਜਦੋਂ ਆਪਾਂ ਸ਼ੁਰੂ 'ਚ ਦੇਖੇ ਸੀ ਤਾਂ 3 ਸੀਗੇ। ਇਸ ਕਰਕੇ ਆਪਾਂ ਸੋਡੀਅਮ ਹਾਈਡਰੋਕਸਾਈਡ ਦੇ ਮੂਹਰੇ 2 ਲਗਾਵਾਂਗੇ ਉਤਪਾਦਾਂ 'ਚ, ਤੇ ਇੱਧਰਲੇ ਪਾਸੇ ਪਾਣੀ ਮੂਹਰੇ ਵੀ 2 ਲਗਾ ਦਾਂਗੇ। ਤਾਂ ਇਸ ਤਰ੍ਹਾਂ ਕਰਕੇ ਆਪਣੇ ਕੋਲੇ ਇਹ ਰਸਾਇਣਿਕ ਕਿਰਿਆ ਜਿਹੜੀ ਹੈ ਸੰਤੁਲਿਤ ਹੋ ਜਾਏਗੀ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ ਕਿ ਨਿਮਨ ਲਿਖਤ ਰਸਾਇਣਿਕ ਕਿਰਿਆਵਾਂ ਲਈ ਸੰਕੇਤਾਂ ਸਹਿਤ ਸੰਤੁਲਿਤ ਸਮੀਕਰਨਾਂ ਲਿਖੋ। ਤਾਂ ਇਹਦੇ 'ਚ ਵੀ ਆਪਾਂ ਨੂੰ ਸੰਕੇਤ ਜਿਹੜੇ ਹੈਗੇ ਆ ਉਹ ਯਾਦ ਕਰਨੇ ਪੈਣੇ ਆ। ਜਿਵੇਂ ਪਹਿਲਾ ਹੈਗਾ ਕਿ ਬੇਰੀਅਮ ਕਲੋਰਾਈਡ ਅਤੇ ਸੋਡੀਅਮ ਸਲਫੇਟ ਦੇ ਪਾਣੀ ਵਿੱਚ ਘੋਲ ਆਪਸ ਵਿੱਚ ਕਿਰਿਆ ਕਰਕੇ ਅਘੁਲ ਬੇਰੀਅਮ ਸਲਫੇਟ ਅਤੇ ਸੋਡੀਅਮ ਕਲੋਰਾਈਡਾਂ ਦਾ ਘੋਲ ਪੈਦਾ ਕਰਦੇ ਹਨ।
ਤਾਂ ਰਸਾਇਣਿਕ ਕਿਰਿਆ ਉੱਤਰ ਵਿੱਚ ਤੁਸੀਂ ਦੇਖ ਸਕਦੇ ਹੋ, ਪਹਿਲੀ ਬੇਰੀਅਮ ਕਲੋਰਾਈਡ ਨੂੰ BaCl2 ਲਿਖਦੇ ਹਾਂ ਆਪਾਂ, ਸੋਡੀਅਮ ਸਲਫੇਟ ਨੂੰ Na2SO4 ਲਿਖਦੇ ਹਾਂ ਤੇ ਬੇਰੀਅਮ ਸਲਫੇਟ ਨੂੰ ਆਪਾਂ ਜਿਹੜਾ ਉਤਪਾਦਾਂ ਵਿੱਚ ਲਿਖਿਆ ਹੋਇਆ BaSO4 ਤੇ ਸੋਡੀਅਮ ਕਲੋਰਾਈਡ ਨੂੰ NaCl ਆਪਾਂ ਲਿਖਦੇ ਹਾਂ। ਤਾਂ ਸਿਰਫ ਸੱਜੇ ਪਾਸੇ ਜਿਹੜਾ NaCl ਆ, ਉਹਦੇ ਮੂਹਰੇ 2 ਲਗਾਉਣਾ ਪਵੇਗਾ, ਕਿਉਂਕਿ ਖੱਬੇ ਪਾਸੇ ਜਿਹੜਾ ਸੋਡੀਅਮ ਸਲਫੇਟ ਆ, ਉਹ 'ਤੇ ਸੋਡੀਅਮ ਦੇ ਪੈਰ 'ਚ 2 ਹੈ। ਤਾਂ ਉਹਨੂੰ ਸੰਤੁਲਿਤ ਕਰਨ ਨਾਲ ਸਾਰਾ ਕੁਝ ਸੰਤੁਲਿਤ ਹੋ ਜਾਏਗਾ। ਕਲੋਰੀਨ ਵੀ ਇੱਧਰ ਅਭਿਕਾਰਕਾਂ ਵਾਲੇ ਪਾਸੇ 2 ਹੈ, ਜਦਕਿ ਉਤਪਾਦਾਂ ਵਾਲੇ ਪਾਸੇ 1 ਹੈ। ਤਾਂ ਇਸ ਤਰ੍ਹਾਂ ਇਹ ਸੰਤੁਲਿਤ ਹੋ ਜਾਏਗੀ। ਦੂਸਰੀ ਰਸਾਇਣਿਕ ਸਮੀਕਰਨ ਜਿਹੜੀ ਆਪਾਂ ਨੂੰ ਕਹੀ ਹੈਗੀ ਹੈ ਕਿ ਸੋਡੀਅਮ ਹਾਈਡਰੋਕਸਾਈਡ ਦਾ ਪਾਣੀ ਵਿੱਚ ਘੋਲ ਹਾਈਡਰੋਕਲੋਰਿਕ ਐਸਿਡ ਦੇ ਪਾਣੀ ਦੇ ਘੋਲ ਨਾਲ ਕਿਰਿਆ ਕਰਕੇ ਸੋਡੀਅਮ ਕਲੋਰਾਈਡ ਦਾ ਪਾਣੀ ਵਿੱਚ ਘੋਲ ਅਤੇ ਪਾਣੀ ਬਣਾਉਂਦੇ ਹਨ। ਤਾਂ ਇਸ ਰਸਾਇਣਿਕ ਸਮੀਕਰਨ ਨੂੰ ਸੰਤੁਲਿਤ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਆਲਰੇਡੀ ਪਹਿਲਾਂ ਹੀ ਇਹ ਸੰਤੁਲਿਤ ਹੈਗਾ। ਜੇ ਤੁਸੀਂ ਦੇਖੋ, ਸੋਡੀਅਮ ਹਾਈਡਰੋਕਸਾਈਡ NaOH ਤੇ ਹਾਈਡਰੋਕਲੋਰਿਕ HCl, sodium chloride NaCl ਤੇ ਪਾਣੀ H2O। ਅਭਿਕਾਰਕਾਂ ਤੇ ਉਤਪਾਦਾਂ ਦੋਨਾਂ ਦੇ ਵਿੱਚ ਇਕੱਲੇ-ਇਕੱਲੇ ਅਣੂ ਦੀ ਸੰਖਿਆ ਬਰਾਬਰ ਹੈਗੀ ਹੈ, ਜਿਹੜੀ ਕਿ ਪੁੰਜ ਸੰਰਖਣ ਦੇ ਨਿਯਮ ਨੂੰ 100% ਸਿੱਧ ਕਰਦੀ ਹੈ। ਤਾਂ ਚੌਥਾ ਪ੍ਰਸ਼ਨ ਆਪਣੇ ਕੋਲੇ ਹੈਗਾ ਕਿ ਕਿਸੇ ਵਸਤੂ X ਦਾ ਘੋਲ ਸਫੈਦੀ ਕਰਨ ਲਈ ਉਪਯੋਗ ਕੀਤਾ ਜਾਂਦਾ ਹੈ। ਵਸਤੂ X ਦਾ ਨਾਮ ਅਤੇ ਉਸ ਦਾ ਸੂਤਰ ਲਿਖੋ। ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਫੈਦੀ ਕਰਨ ਲਈ ਜੋ ਵਰਤਿਆ ਜਾਂਦਾ ਹੈ, ਕਲੀ ਕਰਨ ਲਈ ਜਿਹਨੂੰ ਵਰਤਿਆ ਜਾਂਦਾ ਹੈ, ਉਹ ਹੁੰਦਾ ਅਣਬੁਝਿਆ ਚੂਨਾ, ਜਾਂ ਉਹਦਾ ਜਿਹੜਾ ਰਸਾਇਣਿਕ ਸੂਤਰ ਹੈ, ਰਸਾਇਣਿਕ ਨਾਮ ਹੈਗਾ ਕੈਲਸ਼ੀਅਮ ਆਕਸਾਈਡ ਹੈ ਤੇ ਉਸ ਦਾ ਰਸਾਇਣਿਕ ਸੂਤਰ CaO ਹੈ। ਕੈਲਸ਼ੀਅਮ ਦਾ Ca ਹੈ ਤੇ ਕੈਲਸ਼ੀਅਮ ਆਕਸਾਈਡ ਉਸ ਦਾ ਫਾਰਮੂਲਾ ਹੈ। ਤਾਂ ਇਹ ਵੀ ਪੁੱਛਿਆ ਗਿਆ ਕਿ ਉਪਰੋਕਤ ਇੱਕ ਵਿੱਚ ਲਿਖੀ ਵਸਤੂ X ਦੀ ਪਾਣੀ ਨਾਲ ਹੁੰਦੀ ਕਿਰਿਆ ਲਿਖੋ। ਤਾਂ ਜਦੋਂ ਕੈਲਸ਼ੀਅਮ ਆਕਸਾਈਡ ਦੀ ਪਾਣੀ ਨਾਲ ਕਿਰਿਆ ਕਰਦੇ ਆ, ਤਾਂ ਉਸ ਤੋਂ ਕੈਲਸ਼ੀਅਮ ਹਾਈਡਰੋਕਸਾਈਡ ਬਣਦਾ, ਜਿਸ ਦਾ ਫਾਰਮੂਲਾ CaOH2 ਹੈ। ਤਾਂ ਇਸ ਕੈਲਸ਼ੀਅਮ ਹਾਈਡਰੋਕਸਾਈਡ ਨੂੰ ਬੁਝਿਆ ਚੂਨਾ ਵੀ ਕਹਿੰਦੇ ਆ। ਤਾਂ ਇੱਥੇ ਅਣਬੁਝੇ ਚੂਨੇ ਤੇ ਬੁਝੇ ਚੂਨੇ ਦਾ ਤੁਹਾਨੂੰ ਨਾਮ ਤੇ ਸੂਤਰ ਵੀ ਪਤਾ ਲੱਗ ਗਿਆ, ਕਿਉਂਕਿ ਕਈ ਵਾਰੀ ਪੇਪਰ ਵਿੱਚ ਆ ਜਾਂਦਾ ਹੈਗਾ। ਤਾਂ ਇਹ ਜਿਹੜੇ ਪ੍ਰਸ਼ਨ ਤੁਹਾਨੂੰ ਕਰਵਾ ਰਿਹਾ ਹੈਗਾ, ਇਹ ਬੜੇ ਹੀ ਸੂਝਵਾਨ ਸਾਇੰਸ ਦੇ ਅਧਿਆਪਕ ਕਿਰਨਦੀਪ ਸਿੰਘ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਛੀਕੇ, ਮੋਗਾ ਜ਼ਿਲ੍ਹਾ ਦੇ ਵਿੱਚੋਂ, ਅਤੇ ਸਮਨਦੀਪ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਿਲਾਸਪੁਰ, ਜ਼ਿਲ੍ਹਾ ਮੋਗਾ ਤੋਂ, ਉਹਨਾਂ ਵੱਲੋਂ ਤਿਆਰ ਕੀਤੇ ਗਏ ਹੈਗੇ। ਤਾਂ ਅੱਜ ਲਈ ਇੰਨਾ ਹੀ ਕਾਫੀ ਹੈ। ਇਸ ਨੂੰ ਚੰਗੀ ਤਰ੍ਹਾਂ ਸੁਣਿਓ ਤਾਂ ਕਿ ਇਹ ਪ੍ਰਸ਼ਨ ਤੁਹਾਡੇ ਜਿਹੜੇ ਯਾਦ ਹੋ ਜਾਣ। ਧੰਨਵਾਦ।